ਦੋ ਘੋੜੇ ਸ਼ਹਿਰ ਦੇ ਨੇੜੇ ਬਣੇ ਇੱਕ ਫਾਰਮ ਹਾਊਸ ਵਿੱਚ ਰਹਿੰਦੇ ਸਨ। ਉਹਨਾਂ ਨੂੰ ਦੂਰੋਂ ਵੇਖਦਿਆਂ ਉਹ ਦੋਵੇਂ ਬਿਲਕੁਲ ਇੱਕੋ ਜਿਹੇ ਲੱਗਦੇ ਸਨ, ਪਰ ਲਾਗੇ ਜਾ ਕੇ ਪਤਾ ਲੱਗਦਾ ਸੀ ਕਿ ਉਹਨਾਂ ਵਿੱਚੋਂ ਇੱਕ ਅੰਨ੍ਹਾ ਹੈ। ਪਰ ਅੰਨ੍ਹਾ ਹੋਣ ਦੇ ਬਾਵਜੂਦ ਖੇਤ ਦੇ ਮਾਲਕ ਨੇ ਉਸ ਨੂੰ ਹੱਥੋਂ ਨਹੀਂ ਹਟਾਇਆ, ਬਲਕਿ ਉਸ ਨੂੰ ਹੋਰ ਵੀ ਸੁਰੱਖਿਆ ਦਿੱਤੀ ਗਈ। ਜੇ ਕਿਸੇ ਨੇ ਥੋੜ੍ਹਾ ਵਧੇਰੇ ਧਿਆਨ ਦਿੱਤਾ ਹੁੰਦਾ ਤਾਂ ਉਹ ਇਹ ਵੀ ਜਾਣਦਾ ਹੁੰਦਾ ਕਿ ਮਾਲਕ ਨੇ ਦੂਜੇ ਘੋੜੇ ਦੇ ਗਲੇ ਵਿੱਚ ਘੰਟੀ ਬੰਨ੍ਹੀ ਹੋਈ ਸੀ, ਜਿਸ ਦੀ ਆਵਾਜ਼ ਸੁਣਦੇ ਹੀ ਅੰਨ੍ਹਾ ਘੋੜਾ ਉਸ ਕੋਲ ਪਹੁੰਚ ਜਾਂਦਾ ਤੇ ਉਸ ਦੇ ਦੁਆਲੇ ਘੁੰਮਦਾ ਫਿਰਦਾ ਸੀ। ਇੱਥੋਂ ਤੱਕ ਕਿ ਘੰਟੀ ਦਾ ਘੋੜਾ ਵੀ ਆਪਣੇ ਅੰਨ੍ਹੇ ਦੋਸਤ ਦੀ ਮੁਸੀਬਤ ਸਮਝਦਾ ਸੀ। ਉਹ ਮੁੜ-ਮੁੜ ਪਿੱਛੇ ਵੱਲ ਮੁੜਦਾ ਵੇਖਦਾ ਤੇ ਉਹ ਇਹ ਸੁਨਿਸ਼ਚਿਤ ਕਰਦਾ ਕਿ ਉਹ ਰਸਤੇ ਤੋਂ ਬਾਹਰ ਨਾ ਗਿਆ ਹੋਵੇ। ਉਹ ਇਹ ਵੀ ਯਕੀਨੀ ਬਣਾਏਗਾ ਕਿ ਉਸ ਦਾ ਦੋਸਤ ਸੁਰੱਖਿਅਤ ਉਸ ਨਾਲ ਆਪਣੀ ਜਗ੍ਹਾ ਵਾਪਸ ਆ ਗਿਆ ਹੈ ਕਿ ਨਹੀਂ। ਦੋਸਤੋ, ਵਾੜ ਦੇ ਮਾਲਕ ਵਾਂਗ ਰੱਬ ਸਾਨੂੰ ਸਿਰਫ ਇਸ ਕਰਕੇ ਨਹੀਂ ਛੱਡਦਾ ਕਿ ਸਾਡੇ ਵਿੱਚ ਕੋਈ ਨੁਕਸ ਜਾਂ ਕਮੀਆਂ ਹਨ। ਉਹ ਸਾਡੀ ਦੇਖਭਾਲ ਕਰਦੇ ਹਨ ਤੇ ਜਦੋਂ ਵੀ ਸਾਨੂੰ ਲੋੜ ਹੁੰਦੀ ਹੈ, ਉਹ ਸਾਡੀ ਸਹਾਇਤਾ ਲਈ ਕਿਸੇ ਨਾ ਕਿਸੇ ਨੂੰ ਭੇਜਦੇ ਹਨ। ਕਈ ਵਾਰ ਅਸੀਂ ਅੰਨ੍ਹੇ ਘੋੜੇ ਹੁੰਦੇ ਹਾਂ, ਜੋ ਰੱਬ ਦੁਆਰਾ ਬੰਨ੍ਹੀ ਘੰਟੀ ਦੀ ਸਹਾਇਤਾ ਨਾਲ ਆਪਣੀ ਮੁਸ਼ਕਲਾਂ ਨੂੰ ਦੂਰ ਕਰਦੇ ਹਾਂ। ਕਈ ਵਾਰ ਅਸੀਂ ਆਪਣੇ ਗਲੇ ਵਿੱਚ ਬੰਨ੍ਹੀ ਹੋਈ ਘੰਟੀ ਦੁਆਰਾ ਦੂਸਰਿਆਂ ਨੂੰ ਰਾਹ ਦਿਖਾਉਣ ਲਈ ਵਰਤੇ ਜਾਂਦੇ ਹਾਂ।